ਵੀ ਜਦੋਂ ਵੋਟ ਪਾਉਣ ਵਾਲਾ ਬਟਨ ਨੱਪਣਾ ਤੇ ਉਦੋਂ ਅਸੀਂ ਬਟਨ ਉਹ ਨੱਪਣਾ ਏ ਜਿਹਦੇ ਨਾਲ ਪੰਥ ਦੇ ਨਾਲ ਖੜੇ ਹੋ ਜਾਈਏ। ਬਟਨ ਉਹ ਨੱਪਣਾ ਏ ਜਿਹਦੇ ਨਾਲ ਸਾਡੇ ਸਿਰ ਤੇ ਕਦੀ ਮਿਹਣਾ ਨਾ ਆਵੇ, ਸਾਡੀਆਂ ਪੁਸ਼ਤਾਂ ਨੂੰ ਪੰਥ ਦਾ ਮਿਹਣਾ ਨਾ ਸਹਿਣਾ ਪਵੇ। ਜਿਹੜਾ ਬਟਨ ਨੱਪਿਆ ਦਿੱਲੀ ਦੇ ਦਲਾਲ ਤੇ ਦਿੱਲੀ ਪਿੰਡ ਭੁੱਚਰ ਕਲਾਂ ਤੋਂ ਚੁੱਕ ਕੇ ਬਾਹਰ ਮਾਰੀਏ। ਸੋ ਪਿੰਡ ਭੁੱਚਰ ਕਲਾਂ ਵਾਲਿਆਂ ਇਸ ਵਾਰੇ ਤਹੱਈਆ ਕਰ ਲਿਆ ਵਾ ਵੀ ਇਹ ਜਾਗਦੀਆਂ ਜ਼ਮੀਰਾਂ ਵਾਲਿਆਂ ਦੀ ਗਿਣਤੀ 'ਚ ਆਉਣਾ ਹੈ।
ਭੁੱਚਰ ਕਲਾਂ ਵਾਲਿਓ, ਪੰਥ ਦਾ ਮਿਹਣਾ ਨਾ ਲੈ ਲਿਓ। ਦੀਪ ਸਿੱਧੂ ਕਹਿੰਦਾ ਸੀ, ਪੰਥ ਦਾ ਮਿਹਣਾ ਸਦੀਆਂ ਪਿੱਛਾ ਨਹੀਂ ਛੱਡਦਾ। ਮੈਨੂੰ ਪਤਾ ਵਾ ਤੁਸੀਂ ਮਾਝੇ ਦੇ ਮਝੈਲ ਹੋ, ਦਿੱਲੀ ਦੇ ਦਲਾਲਾਂ ਨੂੰ ਭਜਾਓਗੇ, ਦਿੱਲੀ ਅੱਗੇ ਲਾਓਗੇ ਮਝੈਲ, ਜਿਤਾਓਗੇ, ਜੈਕਾਰੇ ਲਾਓਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ ਦੇ ਜੈਕਾਰੇ ਜਦੋਂ ਗੱਜਣੇ, ਵੈਰੀ ਛੱਡ ਕੇ ਤਖਤ ਮੂਹਰੇ ਭੱਜਣੇ। ਹੋ ਕਿੰਨੇ ਗੋਰੇ ਕਾਲੇ ਫੌਜਾਂ ਵਿੱਚ ਆਉਣਗੇ ਤੇ ਦੋਗਲੇ ਆ ਛਾਂਟ ਛਾਂਟ ਕੱਢਣੇ।